ਸਤਿ ਸ਼੍ਰੀ ਅਕਾਲ ਦੋਸਤੋ। ਵਾਤਾਵਰਨ ਦੀ ਸ਼ੁੱਧਤਾ ਲਈ ਅਤੇ ਧਰਤੀ ਨੂੰ ਹਰਾ ਭਰਾ ਬਣਾਉਣ ਦੇ ਲਈ ਅਲੱਗ-ਅਲੱਗ ਥਾਵਾਂ ਦੇ ਉੱਪਰ ਜੋ ਬੂਟੇ ਲਗਾਏ ਹੋਏ ਹਨ, ਉਹਨਾਂ ਦੀ ਹਰ ਰੋਜ਼ ਸਾਂਭ ਸੰਭਾਲ ਕੀਤੀ ਜਾਂਦੀ ਹੈ। ਇਸੇ ਹੀ ਲੜੀ ਤਹਿਤ ਅੱਜ ਸ਼ਮਸ਼ਾਨ ਭੂਮੀ ਜਾਲਾ ਰੋਡ ਰਾਹੋਂ ਵਿਖੇ ਬੂਟਿਆਂ ਨੂੰ ਪਾਣੀ ਪਾਉਣ ਦੀ ਜੋ ਸੇਵਾ ਉਹ ਨਿਭਾਈ ਗਈ, ਤਾਂ ਜੋ ਇਹ ਬੂਟੇ ਵਧੀਆ ਢੰਗ ਨਾਲ ਵੱਧ ਫੁੱਲ ਸਕਣ। ਔਰ ਇਸ ਦੇ ਨਾਲ ਹੀ ਬਰਸਾਤ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਔਰ ਨਵੇਂ ਬੂਟੇ ਲਗਾਉਣ ਦਾ ਸਮਾਂ ਵੀ ਹੈ। ਸੋ ਇਸ ਦੇ ਤਹਿਤ ਬੂਟੇ ਨਵੇਂ ਲਗਾਉਣ ਦਾ ਜੋ ਮੁਹਿੰਮ ਹੈ ਉਹ ਵੀ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਘਰਾਂ ਵਿੱਚ ਵੀ ਬੂਟੇ ਲਗਾਏ ਜਾ ਰਹੇ ਹਨ ਅਤੇ ਮੋਟਰਾਂ, ਖੇਤਾਂ ਵਿੱਚ ਵੀ ਜਿੱਥੇ ਕੋਈ ਜਗ੍ਹਾ ਖਾਲੀ ਮਿਲਦੀ ਹੈ, ਜਿਸ ਤਰ੍ਹਾਂ ਕਿ ਜਿੱਥੇ ਬੂਟਾ ਸੇਫ ਰਵੇ ਔਰ ਵੱਡੇ ਹੋਣ 'ਤੇ ਉਸ ਨੂੰ ਕੋਈ ਵੱਢੇ ਨਾ, ਉੱਥੇ ਬੂਟੇ ਲਗਾਏ ਜਾ ਰਹੇ ਹਨ। ਸੋ ਆਪਣੇ ਵਾਤਾਵਰਨ ਅਤੇ ਧਰਤੀ ਲਈ ਜਿੱਥੇ ਵੀ ਤੁਹਾਨੂੰ ਜਗ੍ਹਾ ਮਿਲਦੀ ਹੈ, ਰੁੱਖ ਲਗਾ ਕੇ ਆਪਣਾ ਬਣਦਾ ਯੋਗਦਾਨ ਜ਼ਰੂਰ ਪਾਓ। ਸੋ ਇਹੀ ਅਪੀਲ ਹੈ ਕਿ ਇਸ ਬਰਸਾਤ ਦੇ ਵਿੱਚ ਜੋ ਤੁਸੀਂ ਰੁੱਖ ਲਗਾਉਣੇ ਹਨ, ਜਿਸ ਤਰ੍ਹਾਂ ਤੁਹਾਨੂੰ ਰੁੱਖ ਲਗਾਉਣ ਦਾ ਜੋਸ਼ ਹੈ, ਉਸੇ ਤਰ੍ਹਾਂ ਉਹਨਾਂ ਨੂੰ ਸੰਭਾਲਣ ਦਾ ਵੀ ਇੱਕ ਤਰ੍ਹਾਂ ਜੋਸ਼ ਹੋਣਾ ਚਾਹੀਦਾ ਹੈ, ਤਾਂ ਜੋ ਇਹ ਰੁੱਖ ਜੋ ਤੁਹਾਡੇ ਲਗਾਏ ਹੋਏ ਹਨ ਉਹ ਇੱਕ ਵੱਡੇ ਰੁੱਖ ਬਣ ਸਕਣ ਔਰ ਵਾਤਾਵਰਨ ਦੇ ਵਿੱਚ ਆਪਣਾ ਬਣਦਾ ਯੋਗਦਾਨ ਦੇ ਸਕਣ। ਕਿਉਂਕਿ ਬਰਸਾਤ ਦੇ ਵਿੱਚ ਜੋ ਰੁੱਖ ਲਗਾਏ ਜਾਂਦੇ ਹਨ, ਉਹ ਜ਼ਿਆਦਾਤਰ ਬਰਸਾਤ ਦੇ ਸਿਰ 'ਤੇ ਛੱਡ ਦਿੱਤੇ ਜਾਂਦੇ ਹਨ, ਪਰ ਆਪਾਂ ਨੂੰ ਇਹ ਨਹੀਂ ਕਰਨਾ ਹੈ ਔਰ ਇਹਨਾਂ ਬੂਟਿਆਂ ਨੂੰ ਪਾਲਣਾ ਹੈ ਔਰ ਵਧਣ ਵਿੱਚ ਇਹਨਾਂ ਦੀ ਮਦਦ ਕਰਨੀ ਹੈ। ਸੋ ਸਾਰੇ ਸਾਥੀ।